ਜਿਹੜੇ ਜਿਹੜੇ ਪਤੀ ਪਤਨੀ ਤਲਾਕ ਕਰਕੇ ਦੂਸਰਾ ਵਿਆਹ ਕਰਾਉਣਾ ਚਾਹੁੰਦੇ ਨੇ, ਇਹ ਵੀਡੀਓ ਜ਼ਰੂਰ ਵੇਖਣ, ਕਿਉਂਕਿ ਹੋ ਸਕਦਾ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦੀਆਂ ਮੁਸ਼ਕਲਾਂ ਤੋਂ ਬਚ ਜਾਣ। ਤੇ ਕੀ ਵੇਖਿਆ ਜਾ ਰਿਹਾ ਕਿ ਅੱਜ ਸਾਡੇ ਸਮਾਜ 'ਚ ਬਹੁਤ ਛੇਤੀ ਤਲਾਕ ਹੋ ਰਹੇ ਨੇ। ਜਦੋਂ ਕਈਆਂ ਦਾ ਇੱਕ ਪੁੱਤਰ ਹੁੰਦਾ, ਧੀ ਹੁੰਦੀ ਜਾਂ ਕਿਸੇ ਦੀਆਂ ਦੋ ਧੀਆਂ ਹੁੰਦੀਆਂ ਨੇ, ਤਾਂ ਕੀ ਕਰਦੇ ਨੇ ਕਈ ਪਤੀ ਪਤਨੀ ਆਪਸ ਵਿੱਚ ਝਗੜਾ ਹੋਣ ਤੋਂ ਬਾਅਦ ਕਹਿਣਗੇ ਅਸੀਂ ਤਲਾਕ ਲੈ ਲਈਏ, ਮੈਂ ਦੂਜਾ ਵਿਆਹ ਕਰਾ ਲੈਣਾ, ਮੈਂ ਦੂਜੀ ਜਗ੍ਹਾ ਤੇ ਬਹਿ ਜਾਣਾ, ਤੂੰ ਦੂਜਾ ਕਰ ਲਾ। ਤੇ ਬਹੁਤ ਸਾਰੇ ਲੋਕਾਂ ਦੇ ਤਲਾਕ ਹੋ ਜਾਂਦੇ, ਬੱਚੇ ਨਿੱਕੇ ਨਿੱਕੇ ਹੁੰਦੇ ਨੇ। ਤੇ ਕੀ ਹੁੰਦਾ ਵਾ ਕਿ ਜ਼ਿਆਦਾਤਰ ਜਿਹੜੀਆਂ ਮਾਵਾਂ ਹੁੰਦੀਆਂ ਨੇ, ਬੱਚਿਆਂ ਨੂੰ ਛੱਡਣਾ ਨਹੀਂ ਚਾਹੁੰਦੀਆਂ। ਭਾਵਨਾ ਉਹਨਾਂ ਦੀ ਇਹ ਹੁੰਦੀ ਹੈ, ਚੱਲ ਬੱਚੇ ਮੇਰੇ ਕੋਲ ਹੋਣਗੇ ਤੇ ਕਮ ਸੇ ਕਮ ਇਹ ਦੁਬਾਰਾ ਬੰਦਾ ਸੁਧਰ ਜਾਊਗਾ, ਦੁਬਾਰਾ ਕੇ ਸਹੀ ਤਰੀਕੇ ਤੇ ਲਾਈਨ ਤੇ ਆ ਜਾਊਗਾ ਤੇ ਸਾਡਾ ਘਰ ਵਾ ਵਸ ਜਾਊਗਾ। ਕਈ ਵਾਰਾਂ ਬੰਦਾ ਜਿਹੜਾ ਵਾ ਮੁੜ ਵੀ ਆਉਂਦਾ ਤੇ ਕਈ ਵਾਰਾਂ ਨਹੀਂ ਵੀ ਵਾਪਸ ਮੁੜਦਾ, ਜਿਹਦੇ ਨਾਲ ਕੀ ਹੁੰਦਾ ਕਿ ਕਈ ਵਾਰਾਂ ਮੁੰਡਾ ਜਿਹੜਾ ਜਿਨ੍ਹਾਂ ਦਾ ਤਲਾਕ ਹੋਇਆ ਹੁੰਦਾ ਪਤੀ ਪਤਨੀ ਦਾ, ਬੰਦਾ ਕਿਤੇ ਹੋਰ ਵਿਆਹ ਕਰਾ ਲੈਂਦਾ ਤੇ ਫਿਰ ਔਰਤ ਨੂੰ ਵੀ ਕਿਤੇ ਹੋਰ ਵਿਆਹ ਕਰਾਉਣ ਲਈ ਮਜਬੂਰ ਹੋਣਾ ਪੈ ਜਾਂਦਾ। ਜਾਂ ਕਈ ਵਾਰਾਂ ਕੀ ਬੰਦੇ ਦੇ ਕੋਲ ਹੀ ਬੱਚੇ ਰਹਿ ਜਾਂਦੇ ਆ, ਔਰਤ ਇਕੱਲੀ ਚਲੇ ਜਾਂਦੀ ਆ ਕਿ ਉਹਦੇ ਉਹਦੇ ਮਾਪੇ ਲੈ ਜਾਂਦੇ, ਇੰਜ ਦੀ ਵੀ ਸਥਿਤੀ ਕਈ ਵਾਰਾਂ ਬਣ ਜਾਂਦੀ ਹੈ। ਫਿਰ ਕੀ ਹੁੰਦਾ ਕਿ ਕੁਝ ਕੁ ਸਮੇਂ ਬਾਅਦ, ਸਾਲ ਦੋ ਸਾਲਾਂ ਬਾਅਦ ਉਸ ਔਰਤ ਦਾ, ਉਸ ਲੜਕੀ ਦਾ ਦੁਬਾਰਾ ਸ਼ਾਦੀ ਕਰ ਦਿੱਤੀ ਜਾਂਦੀ ਹੈ ਜਾਂ ਉਸ ਬੰਦੇ ਦਾ ਦੁਬਾਰਾ ਸ਼ਾਦੀ ਕਰ ਦਿੱਤੀ ਜਾਂਦੀ ਆ। ਫਿਰ ਉਹਦੇ ਨਾਲ ਨੌਬਤ ਕੀ ਆਉਂਦੀ ਆ ਕਿ ਜਿਸ ਔਰਤ ਦੇ ਕੋਲ ਦੋ ਧੀਆਂ ਹੁੰਦੀਆਂ ਜਾਂ ਧੀ ਹੁੰਦੀ ਆ, ਜਿਹਦੇ ਨਾਲ ਉਹ ਲੜ ਲੱਗਦੀ ਆ, ਤਾਂ ਉਸ ਸਮੇਂ ਤਾਂ ਬਹੁਤ ਸਾਰੇ ਲੋਕ ਕਹਿਣਗੇ ਸਾਡੀ ਧੀ ਆ, ਇਹਨੂੰ ਵੱਡੀ ਹੋ ਕੇ ਮੈਂ ਆਪਣੀ ਧੀ ਬਣਾਵਾਂਗਾ, ਵਿਆਹ ਕਰਾਂਗਾ, ਉਹ ਕਰਾਂਗਾ, ਜੇ ਕਰਾਂਗਾ। ਬਹੁਤ ਸਾਰੇ ਲੋਕ ਇੰਜ ਦਾ ਹੀ ਵਚਨ ਦਿੰਦੇ ਨੇ। ਤਾਂ ਕੁਝ ਕੁ ਲੋਕ ਇੰਜ ਦੇ ਵੀ ਸਾਬਤ ਹੁੰਦੇ ਨੇ ਜੋ ਇੰਜ ਤਾਂ ਕਹਿੰਦੇ ਨੇ, ਲੇਕਿਨ ਮੁੜ ਕੇ ਉਸ ਧੀ ਨਾਲ ਜਿਹੜੀ ਜਿਹਨੂੰ ਕਈ ਲੋਕ ਮਤਰੇਆ ਸ਼ਬਦ ਵਰਤ ਦਿੰਦੇ ਨੇ, ਚਾਹੇ ਮਤਰਈ ਧੀ, ਮਤਰਈ ਮਾਂ, ਮਤਰੇਆ ਪਿਓ, ਕੁਛ ਵੀ ਲਾ ਲਓ। ਜਦੋਂ ਅਸੀਂ ਅੱਜ ਸੋਸ਼ਲ ਮੀਡੀਆ ਪੜ੍ਹਦੇ ਹਾਂ, ਵੇਖਦੇ ਹਾਂ, ਸੁਣਦੇ ਹਾਂ, ਉਹਦੇ 'ਚ ਕੁਝ ਇਹੋ ਜਿਹੇ ਸ਼ਰਮਿੰਦਗੀ ਭਰੇ ਤੱਤ ਸਾਹਮਣੇ ਆਉਂਦੇ ਨੇ ਕਿ ਬੰਦੇ ਨੇ ਜਿਹਨਾਂ ਵਿਆਹ ਹੋਇਆ ਹੁੰਦਾ ਉਹਨੇ ਮਤਰਈ ਧੀ ਨਾਲ ਆਹ ਗੱਲ ਕਹਿ ਦਿੱਤੀ, ਜੋ ਬੜੀ ਹੀ ਸ਼ਰਮਸਾਰ ਤੇ ਬੜੀ ਸ਼ਰਮਿੰਦਗੀ ਵਾਲੀਆਂ ਗੱਲਾਂ ਹੁੰਦੀਆਂ ਨੇ। ਫਿਰ ਉਦੋਂ ਉਹ ਜਿਹੜੀ ਔਰਤ ਹੁੰਦੀ ਆ, ਉਹ ਵੀ ਦੁਖੀ ਹੁੰਦੀ ਆ। ਜਿਸ ਔਰਤ ਦੀ ਉਹ ਧੀ ਹੁੰਦੀ ਆ, ਮੰਨ ਲਓ ਜਿਸ ਔਰਤ ਦੀ ਉਹ ਧੀ ਹੁੰਦੀ ਆ, ਉਹ ਧੀ ਵੀ ਦੁਖੀ ਹੁੰਦੀ ਆ, ਤੇ ਹੋ ਸਕਦਾ ਉਹਦੇ ਬਾਪ ਨੂੰ ਜਦੋਂ ਪਤਾ ਲੱਗਦਾ ਹੋਊ ਤਾਂ ਉਹ ਵੀ ਦੁਖੀ ਹੁੰਦਾ ਹੋਵੇ ਕਿ ਇਹ ਕੀ ਬਣ ਗਿਆ ਸਾਡੇ ਨਾਲ, ਕਿੰਨਾ ਭਾਣਾ ਵਰਤ ਗਿਆ ਸੀ, ਕਿੰਨੇ ਚਾਵਾਂ ਦੇ ਨਾਲ ਸ਼ਾਦੀ ਹੋਈ ਸੀ, ਰੱਬ ਨੇ ਧੀ ਦਿੱਤੀ ਸੀ, ਅਸੀਂ ਕਿਹੜੀ ਲੜਾਈ 'ਚ ਪੈ ਕੇ, ਕਿਹੜੀ ਮਤਲਬ ਈਰਖਾਬਾਜ਼ੀ 'ਚ ਪੈ ਕੇ ਆਪਣਾ ਵੀ ਜ਼ਿੰਦਗੀ ਤਬਾਹ ਕਰ ਲਈ ਤੇ ਆਪਣੇ ਬੱਚਿਆਂ ਦੀ ਜ਼ਿੰਦਗੀ ਵੀ ਤਬਾਹ ਕਰ ਲਈ। ਸਾਨੂੰ ਇਹ ਗੱਲ ਹਮੇਸ਼ਾ ਯਾਦ ਰੱਖਣੀ ਚਾਹੀਦੀ ਆ, ਸਮਾਜ 'ਚ ਜਿੱਥੇ ਚੰਗੇ ਲੋਕ ਨੇ ਉੱਥੇ ਮਾੜੇ ਵੀ ਲੋਕ ਨੇ। ਸਭ ਤੋਂ ਵੱਧ ਸਜ਼ਾ ਜਿਹੜੀ ਆ ਧੀਆਂ ਪੁੱਤਰਾਂ ਨੂੰ ਮਿਲਦੀ ਜੇ ਤਲਾਕ ਤੋਂ ਬਾਅਦ।
ਫਿਰ ਕੀਤਾ ਕੀ ਜਾਵੇ? ਫਿਰ ਹੋਣਾ ਕੀ ਚਾਹੀਦਾ? ਸਭ ਤੋਂ ਵਧੀਆ ਗੱਲ ਹੈ ਕਿ ਸ਼ਾਦੀ ਤੋਂ ਬਾਅਦ ਸਾਨੂੰ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰਨ ਦੀ ਆਦਤ ਪਾਉਣੀ ਚਾਹੀਦੀ। ਸਾਨੂੰ ਇੱਕ ਦੂਜੇ ਨੂੰ ਇੱਜ਼ਤ ਦੇਣ ਦੀ ਆਦਤ ਪਾਉਣੀ ਚਾਹੀਦੀ। ਸਾਨੂੰ ਆਪਣੇ ਦਿਮਾਗ ਦੇ ਵਰਕ ਦਿਮਾਗ ਦੇ ਵਿੱਚ ਇਹ ਗੱਲ ਕਦੀ ਨਹੀਂ ਪਾਉਣੀ ਚਾਹੀਦੀ ਕਿ ਮੈਂ ਤਲਾਕ ਲੈ ਲੈਣਾ ਜਾਂ ਤਲਾਕ ਦੇ ਦੇਣਾ ਹੈ। ਜਦੋਂ ਅਸੀਂ ਇਹ ਸ਼ਬਦ ਪਾ ਲੈਂਦੇ ਹਾਂ, ਇਹ ਸਹਿਜੇ ਸਹਿਜੇ ਵੱਧਦਾ ਫੁੱਲਦਾ, ਕਿਉਂਕਿ ਸਾਡਾ ਦਿਮਾਗ ਸਾਡੇ ਸਰੀਰ ਨੂੰ ਸਾਰੇ ਨੂੰ ਕੰਟਰੋਲ ਕਰਦਾ, ਸਾਡੀਆਂ ਭਾਵਨਾ ਨੂੰ ਕੰਟਰੋਲ ਕਰਦਾ। ਕਈ ਵਾਰਾਂ ਕੀ ਹੁੰਦਾ ਕਿ ਪੇਕੇ ਪਰਿਵਾਰ ਦੇ ਵਿੱਚ ਜਾਂ ਸਹੁਰੇ ਪਰਿਵਾਰ 'ਚ ਵੀ ਕੁਝ ਅਜਿਹੇ ਲੋਕ ਹੁੰਦੇ ਨੇ ਜਿਹੜੇ ਸਾਡੇ ਨਾਲ ਈਰਖਾ ਕਰਦੇ ਨੇ, ਉਸ ਪਤੀ ਪਤਨੀ ਦੇ ਰਿਸ਼ਤੇ ਨੂੰ ਈਰਖਾ ਕਰਦੇ ਨੇ, ਤਾਂ ਫਿਰ ਉਹ ਕਈ ਵਾਰਾਂ ਤਲਾਕ ਦੀ ਨੌਬਤ ਤੱਕ ਉਹ ਵੀ ਲੋਕ ਲੈ ਜਾਂਦੇ ਨੇ। ਸਾਡੇ ਘਰ ਕਿਹੜੀਆਂ ਰੋਟੀਆਂ ਨਹੀਂ ਹੈਣਗੀਆਂ, ਇਹੋ ਜਿਹੇ ਡਾਇਲਾਗ ਬੋਲਣਗੇ, ਧੀਏ ਤੇਰੇ ਲਈ ਸਾਰਾ ਕੁਛ ਹੈਗਾ। ਪਰ ਮਾਪਿਆਂ ਨੇ ਜ਼ਿੰਦਗੀ ਵੇਖੀ ਹੁੰਦੀ ਆ, ਉਹਨਾਂ ਨੂੰ ਵੀ ਸਿਆਣੇ ਬਣਨਾ ਚਾਹੀਦਾ ਕਿ ਨਹੀਂ, ਜਿੱਥੇ ਪਤੀ ਪਤਨੀ ਦਾ ਰਿਸ਼ਤਾ ਜੁੜਿਆ ਉੱਥੇ ਝਗੜਾ ਵੀ ਹੋਣਾ, ਉੱਥੇ ਕਿੰਤੂ ਪਰੰਤੂ ਵੀ ਹੋਣਾ। ਉਹਨਾਂ ਨੂੰ ਪਹਿਲਾਂ ਹੀ ਤਿਆਰ ਕਰ ਦੇਣਾ ਚਾਹੀਦਾ ਕਿ ਪੁੱਤ, ਇਹ ਗੱਲਾਂ ਹੋਣੀਆਂ ਤੇ ਕੰਟਰੋਲ ਕਰਨੀਆਂ ਪੈਣੀਆਂ ਨੇ। ਫਿਰ ਜ਼ਿੰਦਗੀ ਸੌਖੀ ਗੁਜ਼ਰ ਜਾਂਦੀ, ਫਿਰ ਜ਼ਿੰਦਗੀ ਵਧੀਆ ਗੁਜ਼ਰ ਜਾਂਦੀ। ਹੁਣ ਜਿਹੜਾ ਬਾਪ ਨੇ ਤਲਾਕ ਲੈ ਲਿਆ, ਉਹ ਜਿਹੜੇ ਉਹ ਜਿਹਨੂੰ ਉਹ ਪਾਪਾ ਪਾਪਾ ਉਹਦੇ ਧੀਆਂ ਪੁੱਤ ਕਰਦੇ ਸੀ, ਉਹ ਬੰਦੇ ਨੂੰ ਉਹ ਮਜ਼ਾ ਨਹੀਂ ਆਉਣਾ, ਭਾਵੇਂ ਉਹ ਜੋ ਮਰਜ਼ੀ ਕਰ ਲਿਓ, ਜੋ ਮਰਜ਼ੀ ਕੁਦਰਤ ਦੇ ਦੇ। ਜੋ ਉਹਦੀ ਪਹਿਲੀ ਔਲਾਦ ਉਹਨੂੰ ਪਾਪਾ ਕਹਿ ਕੇ ਬੁਲਾਉਂਦੀ ਸੀ, ਉਹਦੀ ਗੋਦੀ 'ਚ ਬਹਿੰਦੀ ਸੀ, ਉਹਦੇ ਮੋਢਿਆਂ 'ਤੇ ਚੜ੍ਹਦੀ ਸੀ, ਉਹਦੇ ਨਾਲ ਲੜਾਈ ਕਰਦੀ ਸੀ, ਝਗੜਾ ਕਰਦੀ, ਉਹ ਆਨੰਦ ਕਿਸੇ ਬਾਪ ਨੂੰ ਦੁਬਾਰਾ ਜ਼ਿੰਦਗੀ 'ਚ ਨਹੀਂ ਆਉਣਾ। ਉਹ ਬਾਪ ਵੀ ਕਿੰਨਾ, ਮੈਂ ਕਹਿ ਸਕਦਾ ਕਿ ਉਹ ਬਾਪ ਨੂੰ ਥੋੜ੍ਹਾ ਸਮਝਣਾ ਚਾਹੀਦਾ ਕਿ ਮੈਂ ਕਿਹੜੇ ਚੱਕਰਾਂ 'ਚ ਪੈ ਗਿਆ, ਮੈਂ ਕਿਹੜੀ ਈਰਖਾ ਦੀ ਅੱਗ 'ਚ ਪੈ ਗਿਆ, ਮੈਂ ਆਪਣੇ ਬੱਚਿਆਂ ਨੂੰ ਤਲਾਕ ਦੇ ਦਿੱਤਾ, ਮੈਂ ਆਪਣੇ ਬੱਚਿਆਂ ਨੂੰ ਜਿਉਂਦੇ ਜੀ ਛੱਡ ਦਿੱਤਾ। ਜਾਂ ਉਹ ਮਾਂ ਨੂੰ ਵੀ ਚਾਹੀਦਾ ਕਿ ਮੈਂ ਇਹ ਏਡਾ ਵੱਡਾ ਗੁਨਾਹ ਕਰ ਦਿੱਤਾ ਕਿ ਮੈਂ ਆਪਣੀ ਔਲਾਦ ਨੂੰ ਛੱਡ ਕੇ ਕਿਤੇ ਹੋਰ ਚਲੇ ਗਈ, ਮੈਨੂੰ ਮੈਂ ਇੱਕ ਚੰਗੀ ਮਾਂ ਸਾਬਤ ਨਹੀਂ ਹੋ ਸਕਦੀ। ਇਹ ਉਹਨੂੰ ਮਾਂ ਨੂੰ ਸੋਚਣਾ ਚਾਹੀਦਾ। ਜਿਹੜਾ ਬੰਦਾ ਆਪਣੇ ਧੀਆਂ ਪੁੱਤਰਾਂ ਨੂੰ ਧੋਖਾ ਦੇ ਕੇ ਹੋਰ ਕੰਮ ਕਰਦਾ ਆ, ਉਦੋਂ ਵੱਡਾ ਪਾਪ ਦੁਨੀਆ 'ਤੇ ਕੋਈ ਪਾਪ ਨਹੀਂ ਹੈਗਾ। ਇਸ ਕਰਕੇ ਮੈਂ, ਹਾਂ ਠੀਕ ਹੈ, ਕਈ ਵਾਰ ਮਜਬੂਰੀ ਹੋ ਜਾਂਦੀ, ਕਈ ਵਾਰਾਂ ਬੰਦੇ ਦੇ ਬਹੁਤ ਸਾਰੀਆਂ ਮੁਸ਼ਕਲਾਂ ਹੁੰਦੀਆਂ ਨੇ, ਕੋਈ ਨਸ਼ੇੜੀ ਲੱਗ ਗਿਆ ਹੈ ਨਾ, ਤਾਂ ਫਿਰ ਉਦੋਂ ਵੀ ਬੜਾ ਔਖਾ ਹੋ ਜਾਂਦਾ ਆ, ਜਾਂ ਕੁਝ ਇਹੋ ਜਿਹਾ ਗਲਤ ਇਨਸਾਨ ਜੁੜ ਗਿਆ ਤਾਂ ਵੀ ਹੋ ਜਾਂਦਾ। ਇੱਕਾ ਦੁੱਕਾ ਕੇਸ ਹੋ ਸਕਦੇ ਨੇ, ਲੇਕਿਨ ਜੇ ਬਹੁ ਗਿਣਤੀ ਦੀ ਗੱਲ ਕਰੀਏ, ਜਿਹੜੀ ਵੇਖੋ ਵੇਖੀ ਗੱਲ ਹੋ ਜਾਂਦੀ ਆ, ਉਹ ਬਹੁਤ ਹੀ ਮਾੜੀ ਆ। ਸਾਨੂੰ ਇਸ ਵਿਸ਼ੇ 'ਤੇ ਸੋਚਣਾ ਚਾਹੀਦਾ। ਆਪਣੇ ਬੱਚਿਆਂ ਦੇ ਪ੍ਰਤੀ ਸਾਨੂੰ ਸਾਡੀਆਂ ਕੁਝ ਜ਼ਿੰਮੇਵਾਰੀਆਂ ਨੇ, ਨਿਭਾਉਣੀਆਂ ਚਾਹੀਦੀਆਂ ਨੇ। ਜਿਹੜੇ ਜਿਹੜੇ ਪਤੀ ਪਤਨੀ ਤਲਾਕ ਦੀ ਨੌਬਤ ਨੇ, ਉਹ ਜ਼ਰੂਰ ਇਸ ਵਿਸ਼ੇ ਵੱਲ ਧਿਆਨ ਦੇਣ ਤਾਂ ਕਿ ਉਹਨਾਂ ਦੇ ਨਾਲ ਨਾਲ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਵੀ ਵਧੀਆ ਬਣ ਜਾਵੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।